ਪ੍ਰੇਜ਼ ਲਾਰਡ, ਸਤਿ ਸ਼੍ਰੀ ਅਕਾਲ, ਸਲਾਮ, ਨਮਸਤੇ। IAJC news channel powered by Abraham and John company. ਇੱਕ ਵਾਰ ਫਿਰ ਅਬਰਾਹਮ ਜੌਨ ਲੁਧਿਆਣਾ ਤੋਂ। ਜਿਸ ਤਰ੍ਹਾਂ ਪਤਾ ਹੈ ਕਿ ਕਾਫੀ ਦੇਰ ਤੋਂ ਮੈਂ ਲਾਈਵ ਨਹੀਂ ਆ ਰਿਹਾ, ਨਾ ਮੈਂ ਕੋਈ ਵੀਡੀਓ ਪਾ ਰਿਹਾ, ਪਰ ਮੈਂ ਟਾਈਮ ਟੂ ਟਾਈਮ ਆਪਣੇ ਸਟੇਟਸ 'ਚ, ਫੇਸਬੁੱਕ ਤੇ ਤੇ ਆਪਣਾ ਕੀ ਕਹਿੰਦੇ ਆ, YouTube ਤੇ ਤੁਹਾਨੂੰ ਅਪਡੇਟ ਕਰਦਾ ਰਹਿੰਦਾ ਵਾਂ, ਠੀਕ ਹੈ। ਪਰ ਇਹ ਹੈ ਕਿ ਹੁਣ ਮਤਲਬ ਲਾਈਵ ਹੋਣ ਦਾ ਟਾਈਮ ਨਹੀਂ ਹੁੰਦਾ, ਕਿਉਂਕਿ ਆਨਰੇਬਲ ਹਾਈ ਕੋਰਟ ਦੇ ਵਿੱਚ ਕਾਫੀ ਪਟੀਸ਼ਨਸ ਪੈਂਡਿੰਗ ਹੈ ਜਿਹੜੀਆਂ ਮੈਂ ਸਬਮਿਟ ਕੀਤੀਆਂ ਹੋਈਆਂ ਵਾਂ, ਤੇ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਕਈ ਪਟੀਸ਼ਨਸ ਰੈਡੀ ਹੋ ਰਹੀਆਂ ਵਾਂ ਤੇ ਉਹ ਉਹਦੇ ਵਿੱਚ ਬਿਜ਼ੀ ਰਹੀਦਾ ਵਾ। ਤੇ ਮੈਂ ਅੱਜ ਤੁਹਾਨੂੰ ਇੱਕ ਜਿਹੜਾ ਬੜਾ ਲੇਟੈਸਟ ਅਪਡੇਟ ਦੇਣਾ ਚਾਹੁੰਦਾ ਵਾਂ, ਜਿਹੜਾ ਵਨੀਤ ਕੌਰ, ਜਿਹੜੀ ਸਾਡੀ ਸੋ ਕੋਲਡ ਭੈਣ ਬਣੀ ਸੀਗੀ, ਤੇ ਉਹਦੀ ਹੁਣ ਕਨਵਰਸੇਸ਼ਨ ਸੁਣ ਲਓ ਤੇ ਤੁਹਾਨੂੰ ਆਪ ਹੀ ਸਮਝ ਆ ਜਾਏਗਾ। ਆ ਪਹਿਲੇ ਉਹਨਾਂ ਦੀ ਗੱਲਬਾਤ ਸੁਣ ਲਓ, ਫਿਰ ਉਸ ਤੋਂ ਬਾਅਦ ਅਗਲੀ ਗੱਲ ਕਰਦੇ ਹਾਂ।
ਤੇ ਅੱਜ ਸਾਰੇ ਪੰਜਾਬ ਵਾਸੀਆਂ ਵਾਸਤੇ ਗੁੱਡ ਨਿਊਜ਼ ਹੈ। ਜਿੱਦਾਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਸੀ, 2022 ਤੋਂ ਮੇਰਾ ਅੰਕੁਰ ਨਰੂਲਾ ਮਿਨਿਸਟਰੀ ਦੇ ਨਾਲ ਕੇਸ ਚੱਲ ਰਿਹਾ ਸੀਗਾ ਤੇ ਗੁੱਡ ਨਿਊਜ਼ ਇਹ ਆ ਕਿ ਮੇਰੇ ਤਿੰਨ ਕੇਸ ਤੋਂ ਮੈਂ ਬਰੀ ਹੋ ਗਈ ਔਰ ਇਹਦਾ ਕ੍ਰੈਡਿਟ ਜਾਂਦਾ ਹੈ ਜਤਿੰਦਰ ਗੌਰਵ ਮਸੀਹ, ਜਿਹੜੇ ਕੀ ਕਹਿੰਦੇ ਅੰਕੁਰ ਨਰੂਲਾ ਮਿਨਿਸਟਰੀ ਦੇ ਪ੍ਰਧਾਨ ਸਾਹਿਬ ਨੇ, ਤੇ ਪੱਤਰਕਾਰ ਰਾਜਵਿੰਦਰ ਵੀਰ ਜੀ ਮਿੱਠਾ, ਜਿਹਨੂੰ ਰਾਜਵਿੰਦਰ ਸਿੰਘ ਮਿੱਠਾ ਗੋਇੰਦਵਾਲ ਸਾਹਿਬ ਤੋਂ, ਉਹਨਾਂ ਨੂੰ ਇਹ ਕ੍ਰੈਡਿਟ ਜਾਂਦਾ ਹੈ, ਜਿਨ੍ਹਾਂ ਨੇ ਸਾਡਾ ਮੇਲ ਮਿਲਾਪ ਕਰਾਇਆ ਤੇ ਦੋ ਕਮਿਊਨਿਟੀਜ਼ ਨੂੰ ਪਿਆਰ ਦੇ ਨਾਲ ਹੈਂਡਲ ਕੀਤਾ। ਤੇ ਮੈਂ ਬਹੁਤ ਬਹੁਤ ਸਾਰਿਆਂ ਨੂੰ ਗੁੱਡ ਨਿਊਜ਼ ਦੇਣਾ ਚਾਹੁੰਦੀ ਹਾਂ। ਮੈਂ ਵਿਸ਼ਵਾਸ ਕਰਦੀ ਹਾਂ ਕਿ ਅੱਗੇ ਵੀ ਮੇਰੇ ਹੋਰ ਵੀ ਕੇਸਿਸ ਹੈਗੇ ਆ ਕੁਐਸ਼ਿੰਗ ਪਾ ਕੇ, ਜੋ ਕਿ ਅੰਕੁਰ ਨਰੂਲਾ ਮਿਨਿਸਟਰੀ ਵਾਪਸ ਲੈ ਰਹੀ ਹੈ, ਉਹਦੀ ਵੀ ਮੈਂ ਅਪਡੇਟਸ ਤੁਹਾਨੂੰ ਦਿੰਦੀ ਰਹੂੰਗੀ। ਪਟੀਸ਼ਨਸ ਹੈਗੀ ਹਾਈ ਕੋਰਟ 'ਚ, ਉਹ ਵੀ ਕੈਂਸਲ ਹੋ ਚੁੱਕੀਆਂ ਤੇ
ਇਹ ਜਿਸ ਤਰ੍ਹਾਂ ਤੁਸੀਂ ਵਨੀਤ ਕੌਰ ਉਹ ਭੈਣ ਦਾ ਤੁਸੀਂ ਸਟੇਟਸ ਸੁਣਿਆ ਨਾ ਕਿ ਮੈਂ ਜੀ ਮੈਂ ਸ਼ੁਕਰਗੁਜ਼ਾਰ ਹਾਂ, ਮੈਂ ਤੁਹਾਨੂੰ ਇੱਕ ਪੰਜਾਬ ਨੂੰ ਇੱਕ ਅਪਡੇਟ ਦੇ ਰਹੀ ਹਾਂ। ਪਰ ਮੈਂ ਇੱਕ ਗੱਲ ਕਹਿਣਾ ਚਾਹੁੰਦਾ ਵਾਂ, ਨਾ ਅੰਕੁਰ ਨਰੂਲੇ ਨੇ ਇਹ ਕੈਂਸਲੇਸ਼ਨ ਰਿਪੋਰਟ ਸਬਮਿਟ ਕੀਤੀ ਹੈ ਤੇ ਨਾ ਹੀ ਗੌਰਵ ਮਸੀਹ ਨੇ, ਸੋ ਕੋਲਡ ਗੌਰਵ ਮਸੀਹ। ਕੌਣ ਗੌਰਵ ਮਸੀਹ? ਠੀਕ ਹੈ ਨਾ, ਇਹਦਾ ਨਾਮ ਜਤਿੰਦਰ ਗੌਰਵ ਰੰਧਾਵਾ ਹੈ, ਠੀਕ ਹੈ ਨਾ। ਤੇ ਇੱਕ ਲੋਕਾਂ ਨੂੰ ਗੌਰਵ ਮਸੀਹ ਬਣਿਆ ਹੋਇਆ ਵਾ, ਇਹ ਠੱਗ ਮੰਡਲੀ ਹੈ। ਤੇ ਮੇਰਾ ਅਗਰ ਕਤਲ ਹੁੰਦਾ ਨਾ, ਮੈਂ ਤੁਹਾਨੂੰ ਹੁਣ ਪਹਿਲੇ ਇਨਫੋਰਮ ਕਰਦਾ, ਫਿਰ ਉਸ ਤੋਂ ਬਾਅਦ ਅਗਲੀ ਗੱਲ ਦੱਸਦਾ। ਮੇਰਾ ਅਗਰ ਕਤਲ ਹੁੰਦਾ, ਬਾਬਾ ਅੰਕੁਰ ਨਰੂਲਾ, ਬਾਬਾ ਬਜਿੰਦਰ, ਠੀਕ ਹੈ, ਆਹ ਕੀ ਕਹਿੰਦੇ ਆ, ਜਤਿੰਦਰ ਗੌਰਵ ਰੰਧਾਵਾ, ਠੀਕ ਹੈ, ਸੋ ਕੋਲਡ ਜਤਿੰਦਰ ਆਹ ਮਸੀਹ, ਠੀਕ ਹੈ। ਉਸ ਤੋਂ ਬਾਅਦ ਮਤਲਬ ਏਡੀਜੀਪੀ ਰਾਕੇਸ਼ ਅਗਰਵਾਲ, ਉਹਦੇ ਫਾਦਰ ਇਨ ਲਾਅ, ਉਹਦੇ ਬ੍ਰਦਰ ਇਨ ਲਾਅ, ਠੀਕ ਹੈ। ਉਸ ਤੋਂ ਬਾਅਦ ਗੱਲ ਕਰੀਏ ਜਾਵੇ ਆਨਰੇਬਲ ਸੁਪਰੀਮ ਕੋਰਟ ਦੇ ਵਿੱਚ ਜਿਹੜੀ ਮੇਰੀ ਸੀਬੀਆਈ ਦੇ ਕੋਲ ਇਨਵੈਸਟੀਗੇਸ਼ਨ ਪੈਂਡਿੰਗ ਆ, ਉਹਦੇ ਵਿੱਚ 180 ਬੰਦੇ ਮਤਲਬ ਜਿਨ੍ਹਾਂ ਦੇ ਖਿਲਾਫ ਮੈਂ ਐਵੀਡੈਂਸ ਸਬਮਿਟ ਕੀਤੇ ਆ, ਤੇ ਉਹਦੇ ਵਿੱਚ 75% ਪੁਲਿਸ ਡਿਪਾਰਟਮੈਂਟ ਚੋਂ ਪੁਲਿਸ ਆਫੀਸਰਸ ਆ। Few officers are corrupt, few are by mistake ਉਹਦੇ ਵਿੱਚ ਪੁਲਿਸ ਦੀਆਂ ਗਲਤੀਆਂ ਨੂੰ ਛੁਪਾਉਂਦੇ ਛੁਪਾਉਂਦੇ ਉਹਦੇ ਵਿੱਚ ਆ ਚੁੱਕੇ ਆ। ਮੈਂ ਇਹ ਰਿਕੁਐਸਟ ਕਰਨਾ ਚਾਹੁੰਦਾ, ਅਗਰ ਮੇਰਾ ਕਤਲ ਹੁੰਦਾ, ਮੇਰੇ ਬੱਚਿਆਂ ਨਾਲ ਹੋਰ ਇਨਸੀਡੈਂਟ ਹੁੰਦੇ, 2020 ਤੋਂ ਲੈ ਕੇ ਅੱਜ ਤੱਕ ਮੇਰੇ ਤੇ ਜਿੰਨੇ ਵੀ ਕਾਤਲਾਨਾ ਹਮਲੇ ਹੋਏ ਆ, ਮੇਰੇ ਘਰ ਤੇ ਅਟੈਕ ਹੋਏ ਆ, ਉਹ ਏਡੀਜੀਪੀ ਰਾਕੇਸ਼ ਅਗਰਵਾਲ ਦੀ ਸ਼ਮੂਲੀਅਤ ਸੀਗੀ। ਤੇ ਜਿਹੜੀ ਵਨੀਤ ਕੌਰ ਕਹਿੰਦੀ ਪਈ ਹੈ ਨਾ ਕਿ ਮੇਰਾ ਇਹ ਅੰਕੁਰ ਨਰੂਲੇ ਨੇ ਮੇਰਾ ਕੇਸ ਵਾਪਸ ਲੈ ਲਿਆ ਜਤਿੰਦਰ ਗੌਰਵ ਨੇ, ਇਹ ਕੁਛ ਨਹੀਂ ਹੈ। ਇਹ ਆਨਰੇਬਲ ਸਟੇਟ ਆਫ ਪੰਜਾਬ ਨੇ ਮਤਲਬ ਕੈਂਸਲੇਸ਼ਨ ਰਿਪੋਰਟ ਸਬਮਿਟ ਕੀਤੀ ਹੈ। ਆਨਰੇਬਲ ਡੀਜੀਪੀ ਪੰਜਾਬ, ਠੀਕ ਹੈ, ਮਿਸਟਰ ਗੌਰਵ ਯਾਦਵ ਨੇ ਕੈਂਸਲੇਸ਼ਨ ਰਿਪੋਰਟ ਸਬਮਿਟ ਕੀਤੀ ਹੈ ਕੋਰਟ ਦੇ ਵਿੱਚ, ਜਲੰਧਰ ਕੋਰਟ ਦੇ ਵਿੱਚ। ਤੇ ਇਹ ਕਿਸੇ ਦਾ ਕੋਈ ਕ੍ਰੈਡਿਟ ਨਹੀਂ ਹੈ, ਠੀਕ ਹੈ। ਉਹਦੇ ਵਿੱਚ ਮੈਂ ਤੁਹਾਨੂੰ ਦੱਸ ਦਿੰਦਾ ਕੌਣ ਕੌਣ ਫਸਣ ਵਾਲੇ ਸੀਗੇ ਜਿਸ ਕਾਰਨ ਇਹ ਕੈਂਸਲੇਸ਼ਨ ਰਿਪੋਰਟ ਸਬਮਿਟ ਹੋਈ। ਉਹਦੇ ਵਿੱਚ ਏਡੀਜੀਪੀ ਰਾਕੇਸ਼ ਅਗਰਵਾਲ ਦਾ ਨਾਮ ਸੀਗਾ। ਫਿਰ ਉਸ ਤੋਂ ਬਾਅਦ ਆਪਣਾ ਹੁਣ ਮੈਨੂੰ ਨਹੀਂ ਪਤਾ, ਪਹਿਲੇ ਡੀਸੀਪੀ ਉਹ ਇਨਵੈਸਟੀਗੇਸ਼ਨ ਸੀਗੇ ਮਿਸਟਰ ਜਸਕਰਨ ਸਿੰਘ ਤੇਜਾ, ਠੀਕ ਹੈ। ਇਹਨਾਂ ਲੋਕਾਂ ਦੇ ਸ਼ਮੂਲੀਅਤ ਦੇ ਕਾਰਨ ਮੇਰੇ ਤੇ ਹਮਲੇ ਹੋਏ, ਮੇਰੇ ਤੇ ਘਰ ਤੇ ਅਟੈਕ ਹੋਏ, ਠੀਕ ਹੈ। ਤੇ ਹੁਣ ਮੈਨੂੰ ਪਤਾ ਨਹੀਂ ਹੈ ਏਡੀਜੀਪੀ ਰਾਕੇਸ਼ ਅਗਰਵਾਲ ਕਿੱਥੇ, ਕਿਹੜੀ ਪੋਸਟਿੰਗ ਤੇ ਹੈ, ਤੇ ਨਾ ਹੀ ਮੈਨੂੰ ਜਸਕਰਨ ਸਿੰਘ ਤੇਜਾ ਦਾ ਪਤਾ ਲੱਗ ਰਿਹਾ ਕਿ ਉਹ ਕਿਹੜੀ ਪੋਸਟਿੰਗ ਤੇ। ਪਰ ਮੈਂ ਤੁਹਾਨੂੰ ਇਹ ਗੱਲ ਕਹਿਣਾ ਕਿ ਕਤਲ ਕਰਾਉਣ ਵਾਲੇ ਇਹੀ ਲੋਕ ਹੋਣਗੇ, ਕਿਉਂਕਿ ਆਹ ਮੰਡੇ 9 ਤਰੀਕ ਨੂੰ 1 ਵਜੇ ਮੈਂ ਸਵਪਨ ਸ਼ਰਮਾ ਸੀਪੀ ਸਾਹਿਬ ਦੇ ਆਫਿਸ ਦੇ ਵਿੱਚ ਬੈਠਾ ਸੀਗਾ। ਉੱਥੇ ਸੇਮ ਟਾਈਮ ਤੇ 1 ਵਜੇ ਮਤਲਬ ਏਡੀਜੀਪੀ ਰਾਕੇਸ਼ ਅਗਰਵਾਲ ਦੇ ਫਾਦਰ ਇਨ ਲਾਅ ਤੇ ਬ੍ਰਦਰ ਇਨ ਲਾਅ ਮਤਲਬ ਆਫਿਸ 'ਚ ਐਂਟਰ ਹੋਏ। ਇਹ ਸੀਪੀ ਦਫ਼ਤਰ ਦੇ ਵਿੱਚ ਜਿਹੜੇ ਕੈਮਰੇ ਲੱਗੇ ਹੋਏ ਆ, ਉਹ ਸਾਰੀ ਤਸਦੀਕ ਕਰ ਦੇਣਗੇ ਕਿ ਮੈਂ ਕਿੰਨੇ ਵਜੇ ਐਂਟਰ ਹੋਇਆ। ਮੇਰੇ ਨਾਲ ਹੀ ਮਤਲਬ ਉਹ ਆਪਾਂ ਏਡੀਜੀਪੀ ਰਾਕੇਸ਼ ਅਗਰਵਾਲ ਦੇ father in law, brother in law enter ਹੋਏ ਆ। ਉਸ ਤੋਂ ਬਾਅਦ ਜਦ ਤੱਕ ਮੇਰੀ ਸੁਣਵਾਈ ਨਹੀਂ ਹੋਈ, ਉਦੋਂ ਤੱਕ ਉਹ ਬੈਠੇ ਰਹੇ ਸੋਫਿਆਂ ਤੇ ਅੰਦਰ, ਠੀਕ ਹੈ, ਸੀਪੀ ਸਾਹਿਬ ਦੇ ਨਾਲ, ਠੀਕ ਹੈ। ਜਦੋਂ ਮੈਂ ਅੰਦਰ ਪਹੁੰਚਿਆ ਸੀਪੀ ਸਾਹਿਬ ਨੂੰ ਮਿਲਣ ਵਾਸਤੇ, ਇੱਕੋ ਦਮ ਉਹ ਕਨਵਰਸੇਸ਼ਨ 'ਚ ਜੰਪ ਇਨ ਹੋਏ ਉਹਨਾਂ ਦੇ ਏਡੀਜੀਪੀ ਰਾਕੇਸ਼ ਅਗਰਵਾਲ ਦੇ ਆਪਣਾ ਫਾਦਰ ਇਨ ਲਾਅ। ਉਹਨਾਂ ਨੇ ਆਂਦੇ ਹੀ ਸਵਪਨ ਸ਼ਰਮਾ ਕਮਿਸ਼ਨਰ ਸਾਹਿਬ ਤੇ ਪ੍ਰੈਸ਼ਰ ਪਾਣਾ ਸ਼ੁਰੂ ਕਰਤਾ ਕਿ ਮੈਨੂੰ ਕੈਂਸਲੇਸ਼ਨ ਰਿਪੋਰਟ ਸਬਮਿਟ ਕਰੋ, ਕੈਂਸਲੇਸ਼ਨ ਰਿਪੋਰਟ ਦੀ ਕਾਪੀ ਦਿਓ। ਹੁਣ ਉਹ ਕੈਂਸਲੇਸ਼ਨ ਰਿਪੋਰਟ ਕਿਹਦੀ ਮੰਗ ਰਹੇ ਸੀ? ਜਿਹੜੀ ਅਬਰਾਹਮ ਜੌਨ ਨੇ ਗ੍ਰੀਵੈਂਸ ਪਾਇਆ ਹੋਇਆ ਸੀ। ਈਵਨ ਕਿ ਨਾ ਹੀ ਉਹਦੇ ਵਿੱਚ ਏਡੀਜੀਪੀ ਰਾਕੇਸ਼ ਅਗਰਵਾਲ ਦਾ ਨਾਮ ਹੈ, ਨਾ ਹੀ ਉਹਦੇ ਵਿੱਚ ਆਪਣਾ ਕੀ ਕਹਿੰਦੇ ਜਸਕਰਨ ਸਿੰਘ ਤੇਜਾ ਦਾ ਨਾਮ ਹੈ, ਕਿਸੇ ਪੁਲਿਸ ਅਫਸਰ ਦਾ ਨਾਮ ਨਹੀਂ ਹੈ। ਪਰ ਉੱਥੇ ਖੜੇ ਹੋ ਕੇ ਮੈਂ ਅੱਜ ਤੱਕ ਇਹ ਸੋਚ ਰਿਹਾ ਸੀ ਮੇਰੇ ਪਿੱਛੇ ਅਟੈਕ ਕਰਾਉਣ ਵਾਲਾ ਕੌਣ ਬੰਦਾ, ਤੇ ਉੱਥੋਂ ਸਾਫ਼-ਸਾਫ਼ ਸਮਝ ਆ ਰਿਹਾ ਸ਼ਿਵ ਸੈਨਾ ਦੇ ਲੀਡਰ, ਠੀਕ ਹੈ, ਉਹ ਆਪਣਾ ਏਡੀਜੀਪੀ ਰਾਕੇਸ਼ ਅਗਰਵਾਲ ਦੇ ਫਾਦਰ ਇਨ ਲਾਅ ਹੈ ਪੂਰੇ ਪੰਜਾਬ ਦੇ, ਤੇ ਉਹਨਾਂ ਨੇ ਹੀ ਵਨੀਤ ਕੌਰ ਨੂੰ ਵੀ ਜੁਆਇਨ ਕਰਾਇਆ ਸੀ ਜਲੰਧਰ ਦੇ ਵਿੱਚ। ਤੇ ਮੈਂ ਇੱਕ ਵਾਰੀ ਤੁਹਾਨੂੰ ਬਿਲਕੁਲ ਕਲੀਅਰ ਦੱਸਤਾ ਕਿ ਇਹ ਅਗਰ ਮੇਰਾ ਕਤਲ ਹੁੰਦਾ, ਇਹ ਸਾਰੇ ਬੰਦੇ ਇਨਵੋਲਵ ਹੋਣਗੇ। ਜਿੰਨੇ ਭਾਈ ਭੈਣ ਦੇਖ ਰਹੇ ਹੈ, ਜ਼ਿਆਦਾ ਤੋਂ ਜ਼ਿਆਦਾ ਵੀਡੀਓ ਸ਼ੇਅਰ ਕਰਨਾ। ਹੁਣ ਡਿਪੈਂਡ ਕਰਦਾ ਕਿ ਜਿਹੜੀ ਸਵਪਨ ਸ਼ਰਮਾ ਸਰ ਕੋ ਇੱਕ ਰਿਪੋਰਟ ਪੈਂਡਿੰਗ ਪਈ ਹੈ ਜਿੱਥੇ ਸਾਈਨ ਹੋਣੇ ਆ, ਉਹ ਕੈਂਸਲੇਸ਼ਨ ਰਿਪੋਰਟ ਹੁੰਦੀ ਹੈ ਕਿ ਜਾਂ ਐਫਆਈਆਰ ਵਾਸਤੇ ਮਾਰਕ ਹੁੰਦੀ ਹੈ। ਅਗਰ ਐਫਆਈਆਰ ਵਾਸਤੇ ਮਾਰਕ ਹੋਈ ਤੇ ਮੰਨ ਲਾਂਗੇ ਸਵਪਨ ਸ਼ਰਮਾ ਸਾਹਿਬ ਬਹੁਤ ਡੀਸੈਂਟ ਤੇ ਓਨੈਸਟ ਪੁਲਿਸ ਆਫੀਸਰ ਆ। ਆਪਣਾ ADCP operation mister Ramandeep Singh Bhullar ਨੇ ਇਹ ਰਿਪੋਰਟ ਤਿਆਰ ਕੀਤੀ ਹੈ ਜਿਹੜੀ ਆਪਣਾ ਸਵਪਨ ਸ਼ਰਮਾ ਸਰ ਕੋ ਪੈਂਡਿੰਗ ਆ, ਤੇ ਉੱਤੇ ਸਾਈਨ ਹੋਣੇ ਐਫਆਈਆਰ ਵਾਸਤੇ ਜਾਂ ਕੈਂਸਲੇਸ਼ਨ ਰਿਪੋਰਟ ਉਹ ਤਾਂ ਹੋਏਗੀ ਕਿ ਏਡੀਜੀਪੀ ਰਾਕੇਸ਼ ਅਗਰਵਾਲ ਦਾ ਪ੍ਰੈਸ਼ਰ ਹੈ। ਜਿਹਨੇ ਭੈਣ ਭਾਈ ਦੇਖਣਾ ਹੈ, ਹੁਣ ਡਿਪੈਂਡ ਕਰਦਾ ਕਿ ਪੁਲਿਸ ਦਾ ਕਿਰਦਾਰ ਕੀ ਹੈ। ਪੁਲਿਸ ਜਾਣ ਕੇ ਹੁਣ ਕੈਂਸਲੇਸ਼ਨ ਰਿਪੋਰਟ ਦਊਗੀ ਕਿ ਐਫਆਈਆਰ ਰਜਿਸਟਰ ਕਰੂਗੀ ਸਾਰੇ ਕਲਪਰੇਟ ਦੇ? ਇਹਦੇ ਵਿੱਚ ਕੋਈ ਪੁਲਿਸ ਵਾਲਾ ਨਹੀਂ ਹੈ, ਹੋਣੀ ਤਾਂ ਚਾਹੀਦੀ ਐਫਆਈਆਰ। ਹੁਣ ਡਿਪੈਂਡ ਔਨ ਕਿ ਪੰਜਾਬ ਪੁਲਿਸ ਕੀ ਸੋਚਦੀ ਹੈ, ਸਵਪਨ ਸ਼ਰਮਾ ਕਮਿਸ਼ਨਰ ਸਾਹਿਬ ਕੀ ਸੋਚਦੇ ਆ।
IAJC news channel Abraham John company द्वारा चलाया जा रहा है। यह आपका चैनल है। यह चैनल भ्रष्टाचार, ड्रग माफिया, वेश्यावृत्ति का खुलासा करने में आपकी शक्ति है। इन सब में कुछ भ्रष्ट पुलिस अधिकारियों और कुछ भ्रष्ट राजनेता शामिल है। हम आपके हक के लिए लड़ते हैं। हम पुलिस विभाग और न्यायपालिका के सामने आपकी आवाज उठाते हैं। हमें IAJC news channel के लिए आपकी वित्तीय सहायता की आवश्यकता है। ये मोबाइल नंबर गूगल पे और पेटीएम पर उपलब्ध है। हमें विज्ञापन विभाग के लिए रिपोर्टर, एंकर और सेल्स टीम की आवश्यकता है। आप हमें ट्विटर, फेसबुक, यूट्यूब, इंस्टाग्राम और व्हाट्सएप पर फॉलो कर सकते हैं।